ਨਸ਼ਾ ਛੁਡਾਊ ਕੇਂਦਰ ਦੇ ਬਾਹਰ ਦੋ ਨੌਜਵਾਨਾਂ ਦਾ ਚਾਕੂ ਮਾਰ ਕੇ ਕੀਤਾ ਗਿਆ ਕਤਲ, ਇੱਕ ਦੀ ਹੋਈ ਮੌਤ, ਦੂਜਾ ਜ- ਗੰਭੀਰ ਜ਼ਖਮੀ।
ਕਾਂਤਾ ਰਾਣੀ।
ਕੀ ਹੋਇਆ ਕੀ ਹੈ ਜੀ?
ਮੇਰੇ ਘਰੋਂ ਮੁੰਡੇ ਨੂੰ ਬੁਲਾ ਕੇ ਲੈ ਗਏ ਨੇ ਮਾਰ ਕੇ। ਮੈਨੂੰ ਨਹੀਂ ਪਤਾ ਕੌਣ ਸੀ, ਕੌਣ ਨਹੀਂ ਸੀ।
ਕੌਣ ਬੁਲਾ ਕੇ ਲੈ ਗਏ?
ਕੋਈ ਮੁੰਡਾ ਆਇਆ, ਬੁਲਾ ਕੇ ਲੈ ਗਿਆ ਇਹਨੂੰ। ਉਹ ਕਹਿੰਦਾ ਜਾ ਬੁਲਾ ਕੇ ਲਿਆ, ਉਹ ਧੋਖੇ ਨਾਲ ਬੁਲਾ ਕੇ ਲੈ ਗਿਆ। ਮੇਰੇ ਮੁੰਡੇ ਨੂੰ ਪਤਾ ਨਹੀਂ ਕੀ ਕੀ ਮਾਰਿਆ ਮੇਰੇ ਬੱਚੇ ਨੂੰ। ਮੈਂ ਕਿੱਥੇ ਜਾਵਾਂ? ਮੇਰਾ ਇੱਕੋ ਸਹਾਰਾ ਮੇਰਾ ਬੱਚਾ ਸੀ।
ਬੇਟੇ ਦਾ ਨਾਂ ਕੀ ਹੈ ਤੁਹਾਡੇ ਦਾ?
ਹਾਏ, ਮੇਰੇ ਮੁੰਡੇ ਦਾ ਸਚਨ ਮਲਹੋਤਰਾ।
ਕੀ ਕੰਮ ਕੀ ਕਰਦੇ ਸੀਗੇ?
ਗੱਡੀ ਚਲਾਉਂਦਾ ਸੀ।
ਡਰਾਈਵਰੀ ਕਰਦੇ ਸੀਗੇ?
ਹਾਂਜੀ।
ਤੇ ਤੁਹਾਨੂੰ ਕਿੱਦਾਂ ਸੂਚਨਾ ਮਿਲੀ ਹੈ ਜੀ ਕਿ ਤੁਹਾਡੇ ਬੇਟੇ ਦੇ ਦਾ ਕਤਲ ਹੋ ਗਿਆ ਵਾ?
ਹਾਂਜੀ।
ਕਿਸ ਤਰ੍ਹਾਂ ਤੁਹਾਨੂੰ ਕਿਸੇ ਨੇ ਦੱਸਿਆ ਤੁਹਾਨੂੰ?
ਮੈਨੂੰ ਫੋਨ ਕੀਤਾ ਸੀ, ਹਸਪਤਾਲੋਂ ਆਇਆ ਫੋਨ ਮੈਨੂੰ, ਤੁਹਾਡਾ ਮੁੰਡੇ ਨੂੰ ਮਾਰ ਗਏ ਨੇ, ਜਲਦੀ ਆ ਜਾਓ। ਮੈਨੂੰ ਕੋਈ ਸਹਾਰਾ ਨਹੀਂ ਸੀ ਜਾਣ ਦਾ। ਮੇਰਾ ਚੀਜ਼ ਜਵਾਈ ਆਏ, ਉਹ ਮੈਨੂੰ ਬਿਠਾ ਕੇ ਲੈ ਗਏ। ਉਹ ਉੱਤੇ ਪਹੁੰਚੇ ਜਾਨੂੰ ਉਹ ਮੁੱਕ ਗਿਆ ਸੀਗਾ।
ਕਾਰਨ ਕੀ ਲ- ਤੁਹਾਨੂੰ ਲੱਗਾ
ਮੈਨੂੰ ਪਤਾ ਨਹੀਂ ਕਿਸੇ ਗੱਲ ਦਾ।
ਕਿ ਇਹ ਘਟਨਾ ਹੋਈ ਕਿੱਥੇ ਕਰਕੇ ਹੈ ਜੀ?
ਮੈਨੂੰ ਤਾਂ ਸਿਵਲ ਹਸਪਤਾਲੇ ਫੋਨ ਆਇਆ ਬਸ।
ਅੱਛਾ, ਤੁਹਾਨੂੰ ਸਿਵਲ ਹਸਪਤਾਲ ਤੋਂ ਫੋਨ ਆਇਆ।
ਹਾਂਜੀ, ਤਿੰਨ ਚਾਰ ਬੰਦੇ, ਡਾਕਟਰ ਦਾ ਮੁੰਡਿਆਂ ਨਰਸਾਂ ਦਾ ਆਇਆ, ਇਹ ਮੈਡਮ ਦਾ ਆਇਆ ਸੀਗਾ। ਮੈਂ ਪਹੁੰਚੀ, ਮੈਂ ਜਵਾਈ ਲੈ ਕੇ ਆਪਣੇ ਨੂੰ, ਮੇਰੀ ਕੁੜੀ ਵੀ ਆਈ, ਅਸੀਂ ਤਿੰਨੇ ਜਾ ਕੇ ਦੇਖਿਆ ਤੇ ਖਤਮ ਹੋਇਆ ਪਿਆ ਸੀ। ਕੋਈ ਗੱਲ ਨਹੀਂ।
ਕਿੰਨੇ ਵਿਅਕ- ਕਿੰਨੇ ਵਿਅਕਤੀ ਸੀਗੇ ਜਿਹੜੇ ਉਹਨਾਂ ਉੱਤੇ ਹਮਲਾ ਕੀਤਾ ਗਿਆ, ਤੁਹਾਨੂੰ ਕੁਝ ਪਤਾ ਹੈ ਜੀ?
ਪਤਾ ਨਹੀਂ ਸਾਨੂੰ।
ਮੈਨੂੰ ਕੋਈ ਪਤਾ ਨਹੀਂ ਪੁੱਤਰਾ।
ਕਾਰਨ ਵੀ ਨਹੀਂ ਪਤਾ ਕੋਈ ਕਾਰਨ ਕਰਕੇ?
ਇਹ ਤੇ ਆਪਣੇ ਘਰ ਸਾਰੀਆਂ ਸੀ, ਸੱਤ ਕੁੜੀਆਂ ਮੇਰੀਆਂ।
ਮੁੰਡੇ ਦਾ
ਸੱਚੀ।
ਮੁੰਡੇ ਨਾਮ ਸਚਿਨ ਆ ਭਾਈ।
ਕਿੱਥੇ ਰਹਿੰਦੇ ਨੇ? ਹਾਂਜੀ। ਕੋਈ ਨਸ਼ੇ ਨੁਸ਼ੇ ਦੇ ਆਦੀ ਸੀਗੇ ਜਾਂ ਕੋਈ ਏਦਾਂ?
ਨਹੀਂ, ਸਿਵਲ ਹਸਪਤਾਲ ਦੀ ਦਵਾਈ ਕੱਲੀ ਖਾਂਦਾ ਸੀ।
ਹਾਂਜੀ, ਮਾੜਾ ਮੋਟਾ ਕਰਦਾ ਸੀ।
ਉਹ ਨਸ਼ਾ ਕਰਦੇ ਸੀਗੇ ਮੇਰਾ ਮਤਲਬ ਕਿ ਨਾ ਮਾੜਾ ਮੋਟਾ ਉਹ ਉਹਦੀ ਗੋਲੀ ਖਾਂਦੇ ਸੀ।
ਜਦੋਂ ਕੋਈ ਨਾ ਜੇਲ੍ਹ 'ਚ ਰਹਿ ਕੇ ਆਇਆ ਨਾ, ਉਹਦਾ ਪਰਚਾ ਪਿਆ ਸੀ। ਉਹ ਜਿਹਦਾ ਵਿਆਹ ਹੋਇਆ ਸੀ ਛੋਟੀ ਉਮਰ 'ਚ, ਉੱਥੇ ਫਿਰ ਨਸ਼ਾ ਲੱਗ ਗਿਆ ਸੀ ਥੋੜ੍ਹਾ ਬਹੁਤਾ ਨੂੰ।
ਮੈਰਿਡ ਹੈ ਜੀ?
ਹਾਂਜੀ, ਮੈਰਿਡ ਹੈ, ਬੇਟੀ ਇੱਕ ਹੀ ਬੇਟੀ ਉਹਦੀ।
ਕਿੰਨੇ ਬੱਚੇ ਹੈਗੇ? ਇੱਕ ਹੀ ਬੇਟੀ ਹੈ ਉਹਨਾਂ ਦੇ।
ਹਾਂਜੀ, ਉਹ ਪੇਕੇ ਚਲ ਗਈ ਸੀ ਉਹਦੀ ਵਹੁਟੀ, ਤੇ ਫਿਰ ਉਹ ਹੁਣ ਉਹਦੀ ਦਵਾਈ ਛੁਡਾਉਣ ਦੀ ਦਵਾਈ ਖਾਂਦਾ ਸੀ, ਹੁਣ ਛੁਡਾਉਣ ਦੀ ਦਵਾਈ ਖਵਾਉਂਦਾ ਸੀ। ਹਸਪੀਟਲ ਦਵਾਈ ਲੈਣ ਹੀ ਗਿਆ ਸੀ ਉਹ।
ਅੱਛਾ, ਦਵਾਈ ਲੈਣ ਗਿਆ ਸੀ, ਉੱਥੇ ਹੀ ਲੜਾਈ ਝਗੜਾ ਹੋਇਆ।
ਹਾਂਜੀ, ਉੱਥੇ ਲੜਾਈ।
ਕੀ ਕਾਰਨ ਕੀ ਲੱਗਾ, ਕੁਝ ਪਤਾ ਲੱਗਾ ਜੀ ਕੀ ਕਾਰਨ ਹੈ?
ਸਾਨੂੰ ਕੁਛ ਨਹੀਂ ਸੀ, ਆਪਣੇ ਆਪਣੇ ਘਰ ਸੀ, ਸਾਨੂੰ ਕੁਛ ਨਹੀਂ ਪਤਾ ਹੈਗਾ।
ਤੇ ਜਿਨ੍ਹਾਂ ਵੱਲੋਂ ਮਾਰਿਆ ਗਿਆ ਉਹਨਾਂ ਕੋਈ ਪੁਰਾਣੀ ਰੰਜਿਸ਼ ਸੀਗੀ ਜਾਂ ਉਹ ਕੋਈ ਉਹਨਾਂ ਦਾ ਯਾਰ ਦੋਸਤ ਸੀ ਪਿੱਛੇ ਤੋਂ?
ਉਹਦੇ ਘਰ ਆਂਦਾ ਜਾਂਦਾ ਸੀ, ਖਾਂਦੇ ਪੀਂਦੇ ਸੀ ਇਕੱਠੇ।
ਉਹਦਾ ਯਾਰ ਦੋਸਤ ਹੀ ਨੇ, ਉਹ ਤਾਂ ਜਾਂਦਾ ਜਾਂਦਾ ਹੀ ਘਰ ਲੈ ਕੇ ਗਿਆ, ਘਰੋਂ ਆਉਂਦਾ ਜਾਂਦਾ ਹੀ ਅੱਗੇ ਮੁੰਡਾ। ਸਾਨੂੰ ਨਹੀਂ ਪਤਾ ਕਿੰਨੇ ਮਾਰਿਆ।
ਸਾਨੂੰ ਕੀ ਪਤਾ ਉਹਨੇ ਏਦਾਂ ਦੀ ਖਾਰ ਕੱਢਣੀ ਹੈ ਮੁੰਡੇ ਨੇ।
ਕੀ ਮੰਗ ਮੰਗਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਸਾਡਾ ਭਰਾ ਠੀਕ ਹੁੰਦਾ।
ਨਿਆਂ ਚਾਹੀਦਾ ਮੇਰੇ ਬੱਚੇ ਦਾ।
ਭਾਈ, ਇਹ ਰਾਤ ਦਾ ਹੀ ਮਤਲਬ ਹੋਇਆ ਪਿਆ। ਰਾਤੀ ਆਪਣੇ ਮਤਲਬ ਯਾਰ ਦੋਸਤ ਨਾਲ ਗਿਆ ਸੀ ਉਹ। ਰਾਤੀ ਮਾੜੀ ਮੋਟੀ ਇਹਨਾਂ ਦੇ ਸੱਟ ਲੱਗੀ ਸੀ, ਦੋ ਤਿੰਨ ਟਾਂਕੇ ਲੱਗੇ, ਘਰੇ ਆ ਗਿਆ ਸੀ।
ਅੱਛਾ,
ਸਵੇਰੇ ਆਪਣਾ ਉੱਠਿਆ ਵਾ, ਉਹਦਾ ਕੋਈ ਯਾਰ ਦੋਸਤ ਆਇਆ ਸਵੇਰੇ, ਫਿਰ ਉਹਨੂੰ ਦਸ ਵਜੇ ਲੈ ਗਿਆ ਆਪਣਾ ਮਤਲਬ ਕਿ ਨਸ਼ਾ ਛਡਾਊ ਦੀ ਉਹਦੀ ਗੋਲੀ ਲੱਗੀ, ਉਹਨਾਂ ਉੱਥੇ ਲੈ ਗਿਆ। ਕੀ ਪਤਾ ਇਹਨਾਂ ਨੇ ਆਪਣੀ ਗੇਮ ਪੂਰੀ, ਉਹਨਾਂ ਨੂੰ ਰੰਜਿਸ਼ ਹੈਗੀ ਸੀ, ਪੂਰੀ ਪੂਰੀ ਪਲੈਨਿੰਗ ਹੋਣੀ ਇਹਨਾਂ ਦੀ।
ਕੋਈ ਪੁਰਾਣੀ ਰੰਜਿਸ਼ ਲੱਗਦੀ ਹੈ?
ਇਸ ਕਰਕੇ ਇਹਨਾਂ ਨੇ ਉੱਥੇ ਜਾ ਕੇ ਇਹਨਾਂ ਨੇ ਪੂਰੀ ਪਲੈਨਿੰਗ ਕਰਕੇ ਰਾਤ ਦਾ ਜਿਹੜਾ ਸੀ ਨਾ ਕਾਂਡ, ਇਹਨਾਂ ਦਾ ਉਹਨਾਂ ਦਾ ਰੰਜਿਸ਼ ਕੱਢੀ ਆ, ਜਿੱਥੇ ਦੋ ਨਸ਼ਾ ਛਡਾਊ ਦੇ ਜਿੱਥੇ ਗਏ ਆ।
ਕਿੱਥੇ ਕਰਕੇ ਹੈ ਜੀ ਇਹ ਨਸ਼ਾ ਛੁਡਾਊ?
ਇੱਕ ਭਈਆ ਮੰਡੀ ਦੇ ਕੋਲ।
ਇਹ ਭਈਆ ਮੰਡੀ ਦੇ ਕੋਲ
ਭਈਆ ਮੰਡੀ ਚੌਂਕ ਤੋਂ। ਕੀ ਲੱਗਦਾ ਕਿ ਨਸ਼ੇ ਕਰਕੇ ਹੋਇਆ ਜਾਂ ਪੁਰਾਣੀ ਰੰਜਿਸ਼ ਕਰਕੇ ਹੋਇਆ?
ਹਾਂਜੀ, ਆ ਪੁਰਾਣੀ ਰੰਜਿਸ਼ ਹੋਣੀ ਆ ਭਾਈ ਕੋਈ। ਹਾਂਜੀ, ਇਹ ਤੇ ਬਹਾਨਾ ਹੀ ਹੈ ਕਿ ਨਸ਼ਾ
ਜਿਹੜੀ ਰਾਤੀ ਲੜਾਈ ਹੋਈ ਸੀ
ਰਾਤੀ ਮਾਰਿਆ ਕੜਾ ਉਹਦੇ ਮਾਰਿਆ।
ਨਸ਼ੇ ਦਾ ਤੇ ਬਹਾਨਾ ਹੀ ਹੈ ਭਾਜੀ।
ਹਾਂਜੀ।
ਅੱਛਾ, ਤੇ ਜਿਹੜਾ ਮੁੱਖ ਦੋਸ਼ੀ ਜਿਹਨੇ ਵੱਲੋਂ ਹਮਲਾ ਕੀਤਾ ਗਿਆ, ਉਹ ਬੰਦਾ ਫੜਿਆ ਗਿਆ?
ਉਹ ਮੁੰਡਾ ਭਾਈ ਫੜਿਆ ਗਿਆ, ਪਹਿਲਾਂ ਇੱਥੇ ਚੌਂਕੀ ਆਇਆ ਸੀ, ਹੁਣ ਸਿਵਲ ਹਸਪੀਟਲ ਗਿਆ ਵਾ।
ਅੱਛਾ ਜੀ।
ਠੀਕ ਹੈ ਜੀ। ਬਾਕੀ ਹੁਣ ਜਿਹੜੀ ਪੁੱਛਗਿੱਛ ਹੋਏਗੀ, ਉਹ ਤੋਂ ਵੀ ਮਾੜਾ ਮਾੜਾ ਪਤਾ ਚੱਲਦਾ, ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ ਹੈ, ਘੱਟੋ ਘੱਟ ਤਿੰਨ ਚਾਰ ਮੁੰਡਿਆਂ ਦਾ ਕੰਮ ਹੈ।
ਉੱਥੇ ਕੋਈ ਸੀਸੀਟੀਵੀ ਕੈਮ ਸੀਸੀਟੀਵੀ ਕੈਮਰੇ ਲੱਗੇ ਉੱਥੇ ਲਾਗੇ ਛਾਗੇ?
ਪੂਰੀ ਪਲੈਨਿੰਗ ਦਾ ਕੰਮ ਹੋਇਆ ਹੈ।
ਪਤਾ ਨਹੀਂ।
ਪਤਾ ਨਹੀਂ ਭਾਈ।
ਕੀ ਮੰਗ ਮੰਗਦੇ ਹੋ ਪ੍ਰਸ਼ਾਸਨ ਤੋਂ?
ਭਾਈ, ਆਪਣਾ ਇਨਸਾਫ ਚਾਹੀਦਾ।
ਇਹ ਜੋ ਅੱਜ ਇਹ ਘਟਨਾ ਅ, ਭਈਆ ਮੰਡੀ ਲਾਗੇ ਇਹ ਜਿਹੜਾ ਚੌਂਕ ਹੈਗਾ, ਉੱਥੇ ਇੱਕ ਘਟਨਾ ਹੋਈ ਹੈਗੀ ਆ, ਜਿਹਦੇ ਵਿੱਚ ਅ, ਨੌਜਵਾਨਾਂ ਦੀ ਆਪਸ ਦੇ ਵਿੱਚ ਲੜਾਈ ਹੋਈ ਆ।
ਜੀ।
ਉਹਦੇ ਵਿੱਚ ਇੱਕ ਅ, ਨੌਜਵਾਨ ਦੀ ਜਿਹੜੀ ਹੈ ਡੈਥ ਹੋ ਗਈ ਹੈ, ਜਿਹਦਾ ਨਾਂ ਹੈਗਾ ਅ, ਸਚਿਨ ਸ- ਮਲਹੋਤਰਾ ਸਨ of Prem Chand. ਇਹ ਜਿਹੜਾ ਰ- ਰਹਿਣ ਵਾਲਾ ਹੈਗਾ, ਇਹ ਘਾਹ ਮੰਡੀ ਦਾ ਰਹਿਣ ਵਾਲਾ, ਤੇ ਇਹ ਆਪਸ ਦੇ ਵਿੱਚ ਜਿਹਨੇ ਇਹਨੂੰ ਕਤਲ ਕੀਤਾ, ਉਹਦਾ ਨਾਂ ਹੈਗਾ ਸ਼ੁਭਮ ਕਲਿਆਣ।
ਜੀ।
ਉਹ ਉਹ ਵੀ ਘਾਹ ਮੰਡੀ ਦੇ ਲਾ- ਲਾਗੇ ਜਿਹੜਾ ਭਈਆ ਚੌਂਕ ਹੈਗਾ, ਉਹਦੇ ਲਾਗੇ ਦਾ ਰਹਿਣ ਵਾਲਾ ਹੈਗਾ। ਇਹ ਕੜੀ ਚੌਂਕ ਦੇ ਲਾਗੇ ਦਾ ਰਹਿਣ ਵਾਲਾ ਹੈਗਾ।
ਹੂੰ।
ਤੇ ਇਹ ਸ਼ੁਭਮ ਤੇ ਇਹਨਾਂ ਦੀ ਆਪਸ 'ਚ ਦੋ ਤਿੰਨ ਦਿਨ ਪਹਿਲਾਂ ਕੋਈ ਕਿਸੇ ਦੀ ਗੱਲ ਤੋਂ ਲੈ ਕੇ ਤਕਰਾਰ ਹੋਈ ਸੀਗੀ, ਤੇ ਅੱਜ ਫਿਰ ਇਹ ਉੱਥੇ ਅ, ਉਹ ਚੌਂਕ ਲਾਗੇ ਇਕੱਠੇ ਹੋਏ ਸੀ, ਜਿੱਥੇ ਦੁਬਾਰਾ ਇਹਨਾਂ ਦੀ ਆਪਸ 'ਚ ਤਕਰਾਰ ਹੋ ਗਈ, ਤੇ ਸ਼ੁਭਮ ਨੇ ਜਿਹੜੇ ਹੈਗੇ ਆ ਆਪਣੇ ਅ, ਛੁਰੀ ਚੋਂ ਕਾ- ਜੇਬ ਚੋਂ ਛੁਰੀ ਕੱਢ ਕੇ ਇਹਦੇ ਮਾਰਤੀਆਂ, ਜਿਹੜੇ ਉਹਦੇ ਇਹੋ ਜਿਹੀ ਅ, ਲੱਗ ਗਈਆਂ ਹੈਗੀਆਂ, ਜਿਹਨੂੰ ਇਮੀਡੀਏਟਲੀ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਉਹਦੀ ਡੈਥ ਹੋ ਗਈ ਆ।
ਜੀ। ਹੂੰ। ਹੂੰ। ਜੀ।
ਤੇ ਇਹਦੇ ਨਾਲ ਇੱਕ ਹੋਰ ਮੁੰਡਾ ਸੀਗਾ ਤਨਿਸ਼, ਮਰਨ ਵਾਲੇ ਦੇ ਨਾਲ ਤਨਿਸ਼ ਇੱਕ ਮੁੰਡਾ ਸੀਗਾ, ਉਹਦੇ ਵੀ ਇੰਜਰੀਜ਼ ਹੈਗੀਆਂ, ਥੋੜ੍ਹੀਆਂ ਜਿਹੀਆਂ ਹੋਈਆਂ ਹੈਗੀਆਂ, ਪਰ ਉਹ ਅਜੇ ਆਊਟ ਆਫ ਡੇਂਜਰ ਹੈਗਾ, ਠੀਕ ਹੈਗਾ।
ਹੂੰ।
ਤੇ
ਕੀ ਕਾਰਨ ਕੀ ਸਰ ਲੱਗਦਾ ਕਿ ਜਿਹੜਾ ਕਿ ਇਹ ਕਤਲ ਕਰਨ ਦਾ ਮਾਮਲਾ?
ਕਾਰਨ ਇਹਨਾਂ ਦੀ ਆਪਸ ਦੇ ਵਿੱਚ ਜਿਹੜਾ ਹੈਗਾ ਕੋਈ ਕਿਸੇ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਸੀਗੀ, ਉਹਦੇ ਬਾਰੇ ਜਿਹੜਾ ਵੈਰੀਫਾਈ ਕਰ ਰਹੇ ਹਾਂ ਅਸੀਂ।
ਹੂੰ। ਹੂੰ।
ਤੇ ਇਹ ਜਿਹੜਾ ਅ, ਨਾਲ ਦਾ ਮੁੰਡਾ ਤਨਿਸ਼ ਹੈਗਾ, ਇਹ ਅਜੇ ਇਹ ਵੀ ਹਸਪੀਟਲ ਦਾਖਲ ਆ, ਪਰ ਆਊਟ ਆਫ ਡੇਂਜਰ ਹੈਗਾ।
ਜੀ।
ਤੇ ਅਜੇ ਹੁਣ ਅਸੀਂ ਇਹ ਇਹਨਾਂ ਦੇ ਜਿਹੜਾ ਅ, ਲੜਕੇ ਦੀ ਡੈਥ ਹੋਈ ਆ, ਉਹਨਾਂ ਦੇ ਵਾਰਸਾਂ ਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕਰ ਰਹੇ ਹਾਂ।
ਹੂੰ।
ਉਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਵੀ ਇਹ ਕੁਛ ਜਿਹੜੀਆਂ ਪ੍ਰੈਸ ਦੇ ਵਿੱਚ ਇਹ ਰੂਮਰਸ ਆ ਰਹੇ ਸੀਗੇ ਵੀ ਇਹ ਇੱਦਾਂ ਕਤਲ ਹੋ ਗਿਆ, ਇਹ ਹੋ ਗਿਆ, ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਵੀ ਕਮਿਸ਼ਨਰੇਟ ਪੁਲਿਸ ਜਿਹੜੀ ਹੈਗੀ ਆ, ਸਾਡੇ ਏ ਸੀ ਪੀ ਵੈਸਟ ਔਰ ਜਿਹੜੇ ਐਸ ਐਚ ਓ ਸਾਹਿਬਾਨ ਹੈਗੇ ਆ, ਇਹ ਬੜੇ ਵਧੀਆ ਕੰਮ ਕਰ ਰਹੇ ਆ। ਔਰ ਇਹ ਇਹ ਤੀਜਾ ਜੇ ਮਰਡਰ ਹੈਗਾ, ਜਿਵੇਂ ਕਈ ਪ੍ਰੈਸ ਵਾਲੇ ਵੀਰ ਲਿਖ ਰਹੇ ਵੀ ਇਹ ਤੀਜਾ ਮਰਡਰ ਹੋ ਗਿਆ, ਜੇ ਹੋ ਗਿਆ, ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਜੇ ਤੀਜਾ ਮਰਡਰ ਹੋਇਆ ਹੈਗਾ ਤੇ ਉਹਦੇ ਵਿੱਚ ਸਾਰੇ ਦੋਸ਼ੀ ਗ੍ਰਿਫਤਾਰ ਵੀ ਹੈਗੇ ਆ।
ਜੀ।
ਠੀਕ ਆ, ਕੁਛ ਇੱਕ ਮੁਕੱਦਮਾ ਹੈਗਾ ਜਿਹਦੇ ਵਿੱਚ ਇੱਕ ਅੱਧਾ ਦੋਸ਼ੀ ਗ੍ਰਿਫਤਾਰ ਕਰਨਾ ਬਾਕੀ ਆ, ਤੇ ਨਾਲ ਦੀ ਨਾਲ ਦੋਸ਼ੀ ਜਿਹੜਾ ਹੈਗਾ ਇਹ ਇਹਦੇ ਵੀ ਇੰਜਰੀ ਹੈ, ਇਹਨੂੰ ਐਪਰੀਹੈਂਡ ਕਰ ਲਿਆ ਗਿਆ ਸੀਗਾ ਔਰ ਮੁਕੱਦਮਾ ਦਰਜ ਕਰਕੇ ਜਿਹੜੇ ਹੈਗੇ ਤਫਤੀਸ਼ ਜਿਹੜੀ ਹੈ ਇਹਦੀ ਕਰ ਰਹੇ ਹਾਂ।
ਹੂੰ। ਜੀ ਸਰ, ਲੜਾਈ ਦਾ ਕਾਰਨ ਕਿਹਾ ਪਰਿਵਾਰ ਮੈਂਬਰ ਵੱਲੋਂ ਕਿਹਾ ਕਿ ਇੱਕ ਗੋਲੀ ਨੂੰ ਲੈ ਕੇ ਜਿਹੜਾ ਕਿ ਲੜਾਈ ਦਾ ਕਾਰਨ ਹੋਇਆ ਵਾ, ਉੱਥੇ ਇੱਦਾਂ ਦਾ ਕੁਛ ਤੁਹਾਡੇ ਸਾਹਮਣੇ ਆਇਆ?
ਕਿਹਦੇ ਨੂੰ ਲੈ ਕੇ ਜੀ?
ਗੋਲੀ ਮੈਂ ਨਸ਼ੇ ਦੀ ਗੋਲੀ ਦਾ ਛੁਡਾਊ ਨਸ਼ਾ ਛੁਡਾਊ ਕੇਂਦਰ ਦੇ ਬਾਹਰ ਝਗੜਾ ਹੋਇਆ।
ਆ ਇਹ ਨਸ਼ਾ ਛੁਡਾਊ ਕੇਂਦਰ ਦੇ ਲਾਗੇ ਹੋਇਆ ਹੈਗਾ। ਇਹਦੇ ਵਿੱਚ ਇਹ ਜਿਹੜੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਗੋਲੀ ਖਾਣ ਜਾਂਦੇ ਸੀਗੇ, ਔਰ ਇਹ ਇਸੇ ਗੱਲ ਨੂੰ ਹੀ ਵੈਰੀਫਾਈ ਕਰਨਾ ਹੈਗਾ ਵੀ ਕੀ ਇਹ ਜਿਹੜੀ ਵਜ੍ਹਾ ਰੰਜਿਸ਼ ਇਹਨਾਂ ਦੀ ਕੀ ਹੈਗੀ ਆ, ਕਿਸ ਗੱਲੋਂ ਲੜਾਈ ਹੋਈ ਹੈਗੀ ਆ।
ਹੂੰ। ਜੀ। ਹੂੰ। ਜੀ। ਹੂੰ।
ਉਹ ਤਾਂ ਓਟ ਸੈਂਟਰ 'ਚ ਜਿਹੜੇ ਸਾਰੇ ਮੁੰਡੇ ਗੋਲੀ ਖਾਣ ਜਾਂਦੇ ਹੈਗੇ ਆ, ਤੇ ਉੱਥੇ ਇਹਨਾਂ ਦੀ ਕਿਸ ਵਜ੍ਹਾ ਕਰਕੇ ਲੜਾਈ ਆ, ਵੀ ਦਵਾਈ ਤਾਂ ਜਿਹੜੀ ਸਰਕਾਰੀ ਹੈਗੀ ਆ, ਉਹਦੇ ਨਾਲ ਇਹਦਾ ਤਾਂ ਕੋਈ ਲੈਣ ਦੇਣ ਨਹੀਂ ਹੈਗਾ, ਤੇ ਬਾਹਰ ਇਹਨਾਂ ਦੇ ਕੋਈ ਆਪਸ 'ਚ ਰੰਜਿਸ਼ ਹੈਗੀ ਆ ਤੇ ਕਿਸ ਗੱਲੋਂ ਸੀਗੀ, ਉਹ ਜੇ ਤਫਤੀਸ਼ ਦਾ ਇੱਕ ਪਾਰਟ ਹੈਗਾ, ਉਹ ਵੀ ਅਸੀਂ ਕਰ ਰਹੇ ਹਾਂ।
ਜੀ। ਹੂੰ। ਜੀ। ਹੂੰ। ਜੀ। ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਸਰ?
ਨਹੀਂ, ਅਜੇ ਤੱਕ ਸਾਡੇ ਕੋਲ ਤਾਂ ਨਹੀਂ ਆਈ ਹੈਗੀ, ਫਿਰ ਵੀ ਅਸੀਂ ਆਲੇ ਦੁਆਲੇ ਕੈਮਰੇ ਚੈੱਕ ਕਰ ਰਹੇ ਹਾਂ।
ਹੂੰ।
ਅਜੇ ਇਨੀਸ਼ੀਅਲ ਸਟੇਜ 'ਤੇ ਹੈਗਾ।
ਹੂੰ।
ਬੰਦੇ ਹਸਪੀਟਲ ਲੈ ਗਏ ਸੀ, ਉੱਥੇ ਡੈਥ ਹੋ ਗਈ।
ਜੀ।
ਬਿਆਨ ਲਿਖ ਰਹੇ ਹਾਂ, ਪਰਚਾ ਦਰਜ ਕਰ ਲਿਆ ਕਰਕੇ ਤੇ ਜਿਹੜੀ ਅਗਲੀ ਕਾਰਵਾਈ ਜਿਹੜੀ ਅਮਲ।